ਕਿਵੇਂ ਪੰਮ? ਹੂੰ ਬੜਾ ਗਲਤ ਕਰਾ ਜੇ ਕੰਮ ਦਾ। ਹੂੰ
ਗਲਤ ਨਹੀਂ ਕਰਾਇਆ।
ਹੋਰ ਜਿਵੇਂ ਤੇਰਾ ਨਾਂ ਹੈ, ਬੜਾ ਕਰਨ ਦਾ ਇਹ ਗਲਤ ਕੰਮ। ਤੁਸੀਂ ਨਾ ਮਸ਼ੀਨ ਛਾਵੇਂ ਠਾਲ ਕੇ ਕਰਨੀ ਸੀ ਉੱਥੇ ਉੱਥੇ ਠਾਲ ਲੈਂਦੇ ਛਾਵੇਂ, ਇਹਦੀ ਛਾਂ ਆ ਜਾਣੀ ਹੁਣ ਕੁੜੀ, ਭਾਵੇਂ ਕਿੰਨਾ ਮਰਜ਼ੀ ਲੱਗੇ ਰਹਿੰਦੇ। ਤੁਸੀਂ ਜਾਣ ਕੇ ਧੁੱਪਾਂ ਦੇ ਵਿੱਚ।
ਅੱਛਾ ਹਾਂ ਯਾਰ, ਬਸ ਰਹਿ ਗਿਆ।
ਇਹ ਪੰਮੇ ਆਪਾਂ ਕਿਹੜੇ ਹਿਸਾਬ ਨਾਲ ਸ਼ਾਫਟ ਚਲਾਈਏ, ਇਹ ਆਪਾਂ ਨੂੰ ਪਤਾ ਜਾਂ ਮਸ਼ੀਨ ਨੂੰ ਪਤਾ ਹੋਵੇਗਾ ਨਾ, ਇਹਨਾਂ ਨੂੰ ਤਾਂ ਨਹੀਂ ਪਤਾ। ਇਹ ਤਾਂ ਚਲਾ ਹੀ ਨਹੀਂ ਸਕਦੇ, ਇਹ ਚਲਾ ਲੈਣਾ
ਇਹ ਆਖਰ ਨਵੀਂ ਪਾਉਣੀ ਨਾ।
ਹੈ, ਇਹ ਚਲਾ ਲੈਣਾ ਨਹੀਂ ਚੱਲ ਸਕਦੇ ਇਹਨਾਂ ਕੋਲ ਨਾ।
ਕੌਣ ਚਲਾ ਕੇ?
ਤੂੰ ਤੈਨੂੰ ਤਾਂ ਚੱਕਰ ਆਉਂਦਾ ਸੀ, ਮਸ਼ੀਨ ਚੁਰੀ ਜਾਂਦੀ ਚੱਲਦੀ ਸੀ ਤੇਰੇ ਕੋਲ ਤਾਂ, ਤੇ ਤੂੰ ਨਹੀਂ ਚਲਾ ਸਕਦੇ।
ਆ ਭਰਾ, ਰੋਟੀ ਕਣ ਮਿਲੀ।
ਜਿਹੜੇ ਹਾਲ ਦੇ ਹੋਈ ਪਈ ਨਾ, ਸਾਨੂੰ ਪਤਾ ਸੀ ਕਿਵੇਂ ਚਲਾਈਏ, ਚਲਾ ਦਿੱਤੀ ਔਖੀ ਸੌਖੀ ਹੋ ਕੇ।
ਅੱਗੇ ਮੈਂ ਵੀ ਚਲਾਇਆ ਰਾ ਇਹਨੂੰ।
ਤਿੰਨ ਦਿਨ ਮੰਗੇ ਨੇ।
ਉਵੇਂ ਤਾਂ ਤੂੰ ਚਲਾਉਂਦਾ ਰਿਹਾ, ਜਿਹੜਾ ਹੈਗਾ ਖੜਤਾ ਨੇ, ਇਹ ਕਿਉਂ ਚਲਾ ਗਿਆ ਹੈ?
ਆਪਾਂ ਤਿੰਨ ਦਿਨ ਮੰਗੇ ਨੇ।
ਹੂੰ ਤਿੰਨ ਦਿਨ ਪੂਰੇ ਲਵਾਏ ਨੇ, ਚੌਥੇ ਦਿਨ ਆ ਕੇ ਬੱਸ ਹੋ ਗਈ, ਉਹ ਧੱਕੇ ਨਾਲ ਲਵਾਇਆ। ਆ ਜੀ ਆਪਾਂ ਮਸ਼ੀਨ ਦੀ ਰਿਪੇਅਰਿੰਗ ਸ਼ੁਰੂ ਕਰਤੀ ਜੀ ਛਿਆਲੀ ਸੌ ਦੀ। ਆ ਦੇਖੋ ਥ੍ਰੈਸ਼ਰ ਵਗੈਰਾ ਕੱਢ ਰਹੇ ਤੇ ਰਿਪੇਅਰ ਕਰਕੇ ਜੀ ਇਹੋ ਆਪਾਂ ਮੂੰਗੀ ਤੇ ਚਲਾਵਾਂਗੇ ਤੇ ਫਿਰ ਇਹਦੇ ਬਾਅਦ ਚ ਫਿਰ ਮੂੰਗੀ ਤੇ ਲੈ ਕੇ ਜਾਣੀ ਆ ਬਾਹਰ। ਭਾਵੇਂ ਇਹ ਲੈ ਕੇ ਚੱਲੀਏ, ਇਹੋ ਲੈ ਕੇ ਚੱਲੀਏ ਬਾਹਰ।
ਇਹ ਹੋਈ।
ਇਹਦਾ ਪਤਾ ਕੀ ਕਰਨਾ ਆਪਾਂ, ਕੀ ਕੀ ਕੰਮ ਕਰਨਾ ਇਹਦਾ ਕਰਨਾ। ਇੱਕ ਤਾਂ ਆਹ ਜਿਹੜੀ ਛਤਰੀ ਹਲਦੀ ਨਾ, ਕੈਮ ਨੂੰ ਸਪੋਰਟ ਲਾਉਣੀ ਹੈ। ਹੈਂ ਇੱਕ ਕਰਨਾ ਆਪਾਂ ਇਹਦਾ ਟ- ਹੀਸਾ ਵੱਡਾ, ਇੱਕ ਪਿਛਲੇ ਟਾਇਰ ਨੌ ਸੋਲਾਂ ਪਾਣੇ ਨੇ ਵੱਡੇ।
ਤੇ ਕਾ ਗੇਅਰ ਦਾ ਕਰਨਾ ਇਹ ਆਪਾਂ।
ਗੇਅਰ ਵੀ ਹਾਂ ਖੋਲ ਕੇ ਤੇ ਗੇਅਰ ਕੋਲ ਆਪਾਂ ਕਰ ਦਾਂਗੇ। ਹੁਣ ਤਾਂ ਨਾ ਇੱਕ ਵਾਰੀ ਥ੍ਰੈਸ਼ਰ ਪਾ ਦੇਣੇ, ਜਾਣੀ ਕਿ ਥ੍ਰੈਸ਼ਿੰਗ ਵਾਲੀ ਰਿਪੇਅਰਿੰਗ ਕਰ ਦਿੰਦੇ ਵੀ ਥ੍ਰੈਸ਼ਰ ਪਾ ਕੇ ਨਾ ਤੇ ਮਸ਼ੀਨ ਨੂੰ ਬਸ ਠਾਲ ਦਿੰਦੇ ਆ, ਫਿਰ ਆਪੇ ਰੁਪਏ ਉੱਥੇ ਠਾਲ ਲਾਂਗੇ ਇਹਨੂੰ ਤੇ ਜਦੋਂ ਛਾਂ ਹੋਵੇਗੀ ਠੰਡੇ ਵੇਲੇ ਕਰ ਲਾਂਗੇ ਕੰਮ। ਠੀਕ ਹੈ, ਥ੍ਰੈਸ਼ਰ ਪਾ ਦੇਣੇ, ਸਪੈਕਾਂ ਵਿੱਚੇ ਕਾਸ ਲਾਂਗੇ, ਵਿੱਚੇ ਕਸੀਆਂ ਜਾਣੀਆਂ ਨੇ ਥ੍ਰੈਸ਼ਰ ਦੀਆਂ ਤੇ ਬਾਸਕਟ ਦੇ ਕੱਸ ਕੇ ਉੱਥੇ ਸਪੈਕਾਂ ਪਈਆਂ ਨੇ ਤੇ ਉਹ ਪਾ ਦਿਓ ਬਸ। ਯਾਰ ਉਧਰ ਮਸ਼ੀਨ ਠਾ ਲੈਂਦੇ ਨੇ ਸਿੰਧੂ, ਉਹ ਛਾਵੇਂ ਬੜਾ ਵਧੀਆ ਰਹਿ ਜਾਣਾ ਸੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਤਕਰੀਬਨ ਧੋ ਵੀ ਰਹੇ ਹਾਂ ਤੇ ਰਿਪੇਅਰ ਵੀ ਕਰ ਰਹੇ ਹਾਂ। ਤੂੰ ਨਾ ਖਲਾਰਾ ਪਾ ਕਰੀ, ਵਿੱਚੇ ਰਲ ਜਾਣਾ ਸਮਾਨ ਇਹਨਾਂ ਦਾ।
ਕੌਣ ਹੈ?
ਤੂੰ
ਮੈਂ ਤਾਂ ਉਹ ਭਰਾ ਸਮਾਨ ਕਿੱਥੇ ਪੈ ਜਾਂਦਾ।
ਆਪਾਂ ਕਿ ਨਾ ਜੱਸੀ ਮਸ਼ੀਨ ਦਾ ਕੁਛ ਨਹੀਂ ਕਰਨਾ, ਕੱਲਾ ਥ੍ਰੈਸ਼ਰ ਬਦਲਣਾ, ਠੀਕ ਹੈ? ਹੈ ਸਿੰਧੂ, ਬਸ ਹੋਰ ਨਾ ਬੈਰਿੰਗ ਬੂਰਿੰਗ ਕੁਛ ਹੈਗਾ ਹੀ ਨਹੀਂ, ਚੱਲੀ ਕਿਹੜੇ ਦੇਣੇ। ਹੂੰ ਸੈਂਟਰ ਪਿੰਨ ਕਰ ਲਾਂਗੇ ਮਾੜੀ ਮੋਟੀ। ਪੰਮਾ ਦਾ ਮੈਂ ਬੈੱਡ ਕਢਾ ਦੇਣਾ ਤੇ ਥ੍ਰੈਸ਼ਰ ਨਹੀਂ ਪਾਉਣਾ ਮੈਂ ਤੇ ਬੈੱਡ ਤੇ ਰਹਿੰਦਾ, ਥ੍ਰੈਸ਼ਰ ਬਦਲ ਲੈਣਾ। ਥ੍ਰੈਸ਼ਰ ਪਾਇਆ ਕੋ ਜੇ ਤੇਰੇ ਦਿਨ ਬਾਅਦ ਚ ਘੱਟ ਲੱਗ ਜਾਣਗੇ। ਠੀਕ ਹੈ, ਗਲਤ ਗੱਲ ਹੈ?
ਥ੍ਰੈਸ਼ਰ ਪਾ ਦੀ ਸ਼ਾਫਟ ਬਦਲਣ ਵਾਲੀ, ਥ੍ਰੈਸ਼ਰ ਪਹਿਲੇ ਪੈ ਜਾਏਗਾ।
ਥ੍ਰੈਸ਼ਰ ਵਿੱਚ ਤਾਂ ਰੱਖ ਦਿਓ, ਤੇਰਾ ਸ਼ਾਫਟ ਲਿਆ ਕੇ ਤੇ ਪਾ ਦੇਣੀ ਸਲੀਵ ਤੇ ਸ਼ਾਫਟ।
ਉਹ ਨਹੀਂ ਬਦਲਣੀ ਜਿਹੜੀ ਨਾਲ ਨਾਭਾ ਲੱਗੇ ਨੇ।
ਕੀ ਨਾਭਾਂ ਨੂੰ ਲੋੜ ਹੀ ਨਹੀਂ, ਉਹ ਅੱਗੇ ਕਿੰਨੇ ਸਿਣ ਚੱਲ ਗਈ ਏ।
ਨਹੀਂ, ਐਵੇਂ ਨਹੀਂ।
ਉਹ ਰਹਿਣ ਦੇ ਨਾਭਾਂ ਨੂੰ, ਹੁਣ ਇਹਨੂੰ ਕੁਛ ਨਹੀਂ ਹੁੰਦਾ, ਇੰਨੇ ਸੀਨ ਅੱਗੇ ਚੱਲ ਗਈ। ਤੇ ਸਲੀਵ ਵੀ ਬਦਲਣੀ ਪੈਣੀ ਹੈ।
ਸਾਰਾ ਕੁਝ ਬਦਲਣਾ, ਸ਼ਾਫਟ ਸਲੀਵ, ਸ਼ਾਫਟ ਦੂਜੀ ਪਾਵਾਂਗੇ ਨਾਲ, ਇਹ ਨਹੀਂ ਪਾਵਾਂ।
ਕਿਹੜੀ
ਆ ਵੀ ਲਾਣਾ ਫਿਰ
ਦੂਜੀ ਕਿਹੜੀ?
ਉਹ ਮੋਟੇ ਨਾ ਪਾਵੇ
ਓ ਯਾਰ ਇਹ ਵਿੱਚ ਦੇ ਸੈੱਟ ਨਹੀਂ ਆਉਣੀਆਂ ਨਾਭਾਂ, ਕਿਵੇਂ ਆਉਣਗੀਆਂ?
ਆ ਜਾਣਗੇ।
ਪਹਿਲੀ ਗੱਲ ਤਾਂ ਨਾਭਾਂ ਮਿਲਣੀ ਹੀ ਨਹੀਂ। ਫਿਰ ਥਰੈਸ਼ ਬਾਅਦ ਉਹਦੇ ਝੋਨੇ ਵਾਲੇ ਬਦਲਣੇ ਬਣੇ, ਇਹਦੇ ਬਦਲਣੇ ਬਣੇ, ਇੱਕ ਕੰਮ ਥੋੜਾ ਹੈਗਾ।
ਆ ਪੁੱਜੇ ਜੇ ਬਦਲਣ ਵਾਲੇ ਨੇ ਪਾਈਪਾਂ ਲੱਗੀਆਂ ਨਹੀਂ
ਟੂਲ ਲਵਾ ਕੇ ਇਹਨੂੰ ਕਿੰਦਾ ਪੈ ਪੈ ਵਧੀਆ ਪੈ ਗਈ, ਕੱਲੀ ਗਈ, ਚਾਰ ਸੀਨ ਹੋ ਗਏ ਨੇ। ਅਗਾਂਹ ਨੂੰ ਕਰਾਂਗੇ ਯਾਰ, ਕਿਵੇਂ ਪਾ ਦਿੰਦੇ ਆਪਾਂ। ਤੇ ਜਾਂ ਫਿਰ ਆਹ ਨੂੰ ਸਿਆਪਾ ਕਰ, ਫਿਰ ਗਿਆਰਾਂ ਨੰਬਰ ਹੀ ਕਰ ਸ਼ਾਫਟ।
ਹਾਂ,
ਠੀਕ ਹੈ ਨੀ ਪੰਮਿਆ? ਜੇ ਐਂਡ ਹੀ ਕਰਨ ਲੱਗ ਗਿਆ ਫਿਰ ਗਿਆਰਾਂ ਨੰਬਰ ਹੀ ਕਰ ਦੇ, ਫਿਰ ਸਿਆਪਾ ਹੀ ਨਿਬੇੜ ਪਰਾਂ। ਹੂੰ ਇਹ ਤਾਂ ਕੀ ਹੈ, ਇੱਕ ਮਿੰਟ ਲੱਗਣਾ ਇਹ ਤਾਂ ਆਪਾਂ ਦੂਜਾ ਵੱਟ ਕੇ ਤਾਂ ਆਪਾਂ ਸਲੀਬ ਤੇ ਸ਼ਾਫਟ ਲੈਣ।
ਇਹ ਆ ਵੀ ਲਾਣਾ ਪੈਣ ਦੁਨੀਆ।
ਪਹਿਲੇ ਇੱਕ ਤਾਂ ਕਰਾ ਲਾ। ਹਾਂ
ਇਵੇਂ ਅਸੀਂ ਤਾਂ ਕਿੰਨੇ ਕਰ ਹੋਏ ਕੰਮ
ਕਿਵੇਂ
ਇੰਨੀ ਗਰਮੀ ਵਿੱਚ ਇਹ ਹੱਥ ਪਰ ਲਾਣਾ ਪੈਣਾ, ਫਿਰ ਕੰਮ ਹੋਣਾ।
ਗਰਮੀ ਕਿਹੜੀ ਲੱਗਦੀ ਪਈ ਹੈ।
ਹੁਣ ਤਾਂ ਸਮਾਨ ਤਾਂ ਨਹੀਂ ਕੱਢ ਲੈਂਦਾ ਸੀ।
ਬਸ ਕਿਆ ਹੋਰ ਕੁਝ ਨਹੀਂ ਕਰਨਾ।
ਛਾਲਣੇ ਕਿੱਥੇ ਰੱਖੀ ਜਾਂਦੇ ਜੇ? ਹਾਂ
ਬੈਟਰੀ ਦਾ ਰੱਖ ਬਾਹਰ ਦਾ ਰੱਖ ਲੈਣਾ।
ਹੁਣ ਤਾਂ ਹੁਣੇ ਕੀ ਕਰਨਾ ਇਹਦਾ?
ਕਿੰਨਾ ਜੱਸੀ ਨੂੰ
ਕਾਹਲੀ ਨਾ ਕੀਤੀ ਕਰੋ, ਨਿਕਲੇਗਾ ਹੁਣ, ਇਹ ਕਿਹੜਾ ਚੱਲਦਾ ਪਿਆ।
ਪਾਣੀ ਕੋ ਨਿਕਲਾ ਵੀ ਕਿਸੇ ਪਾਸੋਂ। ਹਾਂ, ਨਿਕਲਦਾ ਹੈ ਨਿਕਲਦਾ ਹੈ।
ਪਾਣੀ ਨਿਕਲਦਾ ਹੈ। ਕੇਅਰ
ਉਹ ਪੰਮਿਆ ਆਪਣੇ ਨਾਲ ਇੱਕ ਬੰਦਾ ਸੀ ਹੈ ਕਿ ਡਰਾਈਵਰ, ਤੇ ਉਹ ਆਂਹਦਾ ਮੇਰੇ ਜੰਮੂ ਨਾਲ ਜੰਮੂ ਦੀ ਗੱਲ ਹੀ ਨਹੀਂ, ਜੰਮੂ ਮੈਂ ਜਾਣਾ ਹੀ ਨਹੀਂ। ਜੰਮੂ ਦਾ ਅਸੀਂ ਪੰਜਾਬ 'ਚ ਕਿ ਬਾਹਰ ਦੇ ਸਟੇਟ 'ਚ?
ਨਿਕਲਾ ਪੰਜਾਬ ਸੀ।
ਨਹੀਂ ਜੰਮੂ ਹੁੰਦਾ ਉੱਦਾਂ ਹਿਮਾਚਲ 'ਚ ਤਾਂ ਆਪਾਂ ਜੰਮੂ ਦੇ ਪਿੱਛੇ ਜਾਣਾ ਸੀ। ਉਹ ਕਹਿੰਦਾ ਮੇਰੇ ਜੰਮੂ ਦੀ ਗੱਲ ਹੀ, ਮੈਨੂੰ ਬੇਸ਼ੱਕ ਟ੍ਰੇਨ ਚੜਾ ਦਿਓ ਤੇ ਜੰਮੂ ਨਹੀਂ ਜਾਣਾ ਮੈਂ। ਉਹਦਾ ਕੀ ਕਹਿਣਾ ਉਹਦੇ ਬਾਰੇ ਤੇਰਾ?
ਨਾਲੇ ਜੰਮੂ ਖਾਣ ਨੂੰ ਵਾਧੂ।
ਹੂੰ ਨਹੀਂ ਤਾਂ ਮੈਂ ਟ੍ਰੇਨ 'ਚ ਅਜੇ ਉਹਨੂੰ ਇੱਥੇ ਲੋਕਲ ਹੀ ਹੋ ਗਿਆ ਨਾ, ਉਹ ਤਾਂ ਲੋਕਲ ਇਹ ਚਲਾਉਂਦੇ, ਅੱਠ ਦਿਨ ਹੋਏ ਨੇ ਮਸ਼ੀਨ ਚੱਲਦੀ ਨੂੰ, ਤੇ ਅੱਠਾਂ ਦਿਨਾਂ ਬਾਅਦ ਆਂਦਾ ਮੈਂ ਜੰਮੂ ਨਹੀਂ ਜਾਣਾ, ਮੇਰੀ ਇੱਥੇ ਦੀ ਗੱਲ ਹੋਈ ਏ।
ਐਮਪੀ ਹੋ ਗਿਆ ਇੱਕ ਵਾਧੂ ਹੋ ਗਿਆ। ਚੌਰਾਂ।
ਇਹਦੇ ਬਾਰੇ ਤੇਰਾ ਕੀ ਕਹਿਣਾ? ਤੂੰ ਇਹ ਜਿਹੜਾ ਅਸੀਂ ਦੋ ਮਹੀਨੇ ਲਗੇ ਫਿਰ ਹੈ, ਤੇ ਇਵੇਂ ਤਾਂ ਅਸੀਂ ਆਦ ਸਾਡੀ ਪੰਜਾਬ ਦੀ ਗੱਲ ਹੀ ਨਹੀਂ ਹੋਈ ਹੈ ਪੰਮਿਆ।
ਨਹੀਂ, ਹੋ ਗਿਆ ਪੰਜਾਬ ਚ ਹੀ ਹੈ।
ਹਾਂ ਆਪਾਂ ਜਾਣਾ ਪੰਜਾਬ 'ਚ ਹੀ, ਆਪਾਂ ਬਾਹਰ ਥੋੜ੍ਹਾ ਜਾਣਾ ਸੀ। ਤੇ ਉਹ ਬੰਦਾ ਕਹਿੰਦਾ ਮੇਰੇ ਜੰਮੂ ਨਾਲ ਗੱਲ ਹੀ ਨਹੀਂ। ਬੰਦਾ ਵੀ ਤੈਨੂੰ ਮਿਲਾਉਣਾ ਹੀ ਆ ਬੰਦਾ ਵੇਖੋ ਡਰਾਈਵਰ, ਆਂਦਾ ਮੇਰੀ ਜੰਮੂ ਦੀ ਗੱਲ ਹੀ ਨਹੀਂ ਹੋਈ ਵੀ ਮੈਨੂੰ ਟ੍ਰੇਨ ਚੜਾ ਦਿਓ, ਬੱਸ ਚੜਾ ਦਿਓ, ਮੈਂ ਜੰਮੂ ਨਹੀਂ ਜਾਣਾ। ਦੇਖੋ ਜੀ, ਇਹਨੂੰ ਤੁਸੀਂ ਦੇਖਿਆ ਬਾਹਰ ਐਮਪੀ ਗਏ ਵੀ ਕਿਤੇ ਦੇਖਿਆ ਇਹ ਡਰਾਈਵਰ ਨੂੰ ਮਸ਼ੀਨ ਤੇ ਇੱਥੇ ਲੋਕਲ ਹੀ ਲਵਾਇਆ ਇਹਨੇ ਵੀ, ਜਾਣੀ ਕਿ ਜਿਹੜੇ ਪੰਜ ਸੱਤ ਦਿਨ ਲੱਗੇ ਤੇ ਉਹਦੇ ਬਾਅਦ ਅਸੀਂ ਆਖਿਆ ਚੱਲ ਜੰਮੂ ਜਾਂਦੇ, ਕੋਈ ਚਾਰ ਪੈਸੇ ਬਣ ਜਾਣਾ, ਤਾਂ ਮੇਰੀ ਜੰਮੂ ਗੱਲ ਹੀ ਨਹੀਂ। ਫਿਰ ਇਹਦੇ ਕਰਕੇ ਆਪਾਂ ਨੂੰ ਮਸ਼ੀਨ ਪਿੰਡ ਲੈ ਕੇ ਆਉਣੀ ਪਈ ਆ, ਜੰਮੂ ਦਾ ਪੇਰੀ ਛੱਡਤਾ।
ਤੇ ਪੰਮ ਪੰਮੇਰਾਂ ਨੂੰ ਉਹਨੂੰ ਪੰਜਾਬ ਲੱਗਦਾ, ਪੰਮੇਰਾਂ ਨੂੰ ਲਈ ਪੰਮੇਰਾਂ ਨੂੰ ਲਈ ਜਾਂਦੇ ਜਿਹਨਾਂ ਨੂੰ ਪੰਜਾਬ ਲੱਗਦਾ।
ਕਿਵੇਂ ਕਿਵੇਂ ਤੇ ਉਹਨਾਂ ਦਾ ਦੋ ਮਹੀਨੇ ਤਾਂ ਅੱਗੇ ਪੰਮੇ ਹੋ ਗਿਆ
ਤੇ ਉਹ ਫਿਰ ਉਹ ਗੱਲ ਪਹਿਲਾਂ ਖੋਲੀ ਦੇ ਇੱਥੇ ਬਹਿ
ਖੋਲਣ ਨੂੰ। ਇੱਥੇ ਕੀ ਇਹਦੀ ਗੱਲ ਏ, ਉਹ ਬਾਹਰ ਦੀ ਸਟੇਟ ਥੋੜਾ ਹੈਗਾ ਜੰਮੂ।
ਯਾਰ, ਘਰੋਂ ਤਾਂ ਬਾਹਰ ਹੀ ਹੈ ਨਾ
ਨਹੀਂ, ਤੈਨੂੰ ਪੰਜਾਬ ਤੋਂ ਬਾਹਰ ਜਾਈਏ ਫਿਰ ਤੂੰ ਆਖੇ ਮੈਨੂੰ ਹਿਮਾਚਲ ਚ ਲੈ ਕੇ ਜੀ ਹੈਗਾ, ਜਾਣਾ ਤੈਨੂੰ ਪੰਜਾਬ 'ਚ ਹੀ ਅਸੀਂ ਕਿ ਉਹ ਨਾ ਇਹਦਾ ਜੰਮੂ ਦਾ ਹੈਗਾ ਤਾਂ ਪੰਜਾਬ ਵਿੱਚ ਏ, ਜਿੱਥੇ ਜਾਣਾ ਸੀ ਵੱਢਣ ਆਪਾਂ।
ਉਹ। ਹਾਂ, ਉੱਥੇ ਹੀ ਆ ਜਾਂਦਾ। ਨਾ ਨਾ, ਗੱਲ ਪਹਿਲਾਂ ਅੱਜ ਉਹਨੂੰ ਪੁੱਛ ਲੈ ਬਾ, ਇਹਨੇ ਨਹੀਂ ਮੈਨੂੰ ਇਹਦੇ ਨਾਲ ਗੱਲ ਹੋਈ ਇਹਨੇ।
ਹਾਂ, ਅੱਛਾ, ਵੀ ਗੱਲ ਇਹ ਗੱਲ ਖੋਲਣੀ ਪੈਂਦੀ ਏ ਵੀ ਮੈਂ ਇੱਥੇ ਇੱਥੇ ਜਾਣਾ ਹੈ।
ਹਾਂ, ਗੱਲ ਪਹਿਲਾਂ ਕਰਨੀ ਪੈਂਦੀ ਬਈ ਆਪਾਂ ਇੱਥੇ ਤੇ ਜਾਣਾ, ਹੁਣੇ ਦੱਸ ਦੇ ਮਿੱਤਰਾ ਜਾਣਾ ਕਿ ਨਹੀਂ ਜਾਣਾ ਹੀ।
ਅੱਛਾ ਅੱਛਾ, ਤੇ ਫਿਰ ਤੁਹਾਨੂੰ ਪਹਿਲਾਂ ਦੱਸਦਾ ਵੀ ਅਸੀਂ ਬੰਦਾ ਹੋਰ ਲਈ ਜਾਂਦੇ ਫਿਰ ਸੁਲਤਾਨਪੁਰ ਤੇ ਤੈਨੂੰ ਐ ਮਸ਼ੀਨ ਫਿਰ ਤੇਰੇ ਕੋਲ ਉਹ ਵੀ ਨਹੀਂ ਚੱਲੀ ਤਾਂ ਮੈਨੂੰ ਸੁਪਨੇ ਆਉਂਦੇ ਨੇ ਦਸ਼ਮੇਸ਼ ਮਸ਼ੀਨ ਦੇ।
ਮੈਨੂੰ ਹੁਣ ਮੌਕੇ ਤੇ ਮੈਂ ਜੋੜ ਗਏ ਅਗਲਾ ਕੋਣੀ ਤੋੜੀ ਮਿੱਥੇ ਜਾਣਾ ਕਦੇ ਵੀ।
ਕਿ ਕਿਵੇਂ ਦਸ਼ਮੇਸ਼ ਤੇ?
ਨਾ ਨਾ, ਆਇਆ ਦੋ ਤਿੰਨਾਂ ਤੇ ਨਹੀਂ ਆਣਾ, ਬੱਬੀ ਤੇ ਲੱਗਾ ਠੰਡੀ ਆਣੀ, ਬੱਬੀ ਠੰਡੀ ਆਣੀ।
ਅੱਛਾ, ਕਿੱਥੇ? ਤੇ ਬੱਬੀ ਨਾਲ ਲੱਗ ਜੀ। ਇਹ ਆਂਦਾ ਜੀ ਮੈਂ ਬੱਬੂ ਨਾਲ ਲੱਗਾ ਟੰਡੀ ਵਾਲੇ ਮਸ਼ੀਨ ਤੇ, ਤੇ ਦਸ਼ਮੇਸ਼ ਦਾ ਨਾਲ ਲੈਂਦਾ ਹੁਣ ਇਹ ਮੈਨੂੰ ਐ ਲੱਗਦਾ ਜਿਵੇਂ ਟੁਰੀ ਜਾਂਦੀ ਮੈਨੂੰ ਸੁੱਤੇ ਪਏ ਨੂੰ। ਉਹ ਇੰਨਾ ਡਰਾ ਦੀ ਮਸ਼ੀਨ ਸਾਰਾ, ਤੈਨੂੰ ਵੀ ਡਰਾ ਦੀ ਆ ਪੰਮਿਆ।
ਨਾ, ਆਪਾਂ ਤੈਨੂੰ ਡਰਾ ਦਾਂਗੇ।
ਨਹੀਂ, ਤੂੰ ਆਂਦਾ ਮੈਨੂੰ ਡਰਾ ਦੀ ਇਹ, ਆਂਦਾ ਆਂਦਾ ਮੈਂ
ਡਰਾਂ ਦੀ ਗੱਲ ਨੀ, ਮੈਂ ਰੋਟੀ ਕੋਣ ਖਾਧੀ ਤਾਂ ਮੈਂ ਚੱਕਰ ਆ ਗਏ ਮੈਨੂੰ,
ਹੈਂ?
ਹੈਂ
ਮੈਂ ਤੈਨੂੰ ਡਰਾ ਦਾਂਗਾ, ਮੈਂ ਤਾਂ ਚੀਜ਼ ਮੈਂ ਤਾਂ ਡਰਾਈ ਕਦੇ ਨਹੀਂ।
ਮੈਂ ਰੋਟੀ ਕੋਣ ਖਾਧੀ ਸੀ।
ਨਹੀਂ, ਆਂਦਾ ਡਰਦੀ ਮੈਂ ਤਾਂ ਫਿਰ ਡਰਾਈਵਰ ਭੱਜ ਗਿਆ ਮਗਰ ਰਾਤ ਲੱਗੀ ਫਿਰ ਹੋਈ ਆ ਐਮਪੀ ਚ, ਤਾਂ ਭੱਜ ਕੇ ਨਿਕਲੇ ਰਾਣਾ ਸਾਰੇ ਰਾਤ ਦੋ ਵਜੇ ਪਜਾਇਆ ਸੀ ਕਿਤੇ
ਕਿਤੇ ਪੂਲ ਤਾਂ ਨਹੀਂ ਦੇ ਵਿੱਚ ਗਏ ਸੀ।
ਹੋਣਗੇ ਉਹ ਬੱਬੀ ਦੇ ਦੋ ਵਜੇ ਨਿਕਲੇ ਰਾਤੀ ਤਿੰਨ ਵਜੇ ਉਹਨਾਂ ਰਾਤੀ ਕਿਤੇ ਪਜਾਇਆ ਉਹਨਾਂ ਨੂੰ। ਤੇ ਦਸ਼ਮੇਸ਼ ਮਸ਼ੀਨ ਤੇ ਨਹੀਂ ਜਾਂਦੇ ਜੀ ਇਹ ਆਪਣੇ ਡਰਾਈਵਰ ਤੇ ਨਹੀਂ ਜਾਣਾ, ਸਾਨੂੰ ਹੋਰ ਭਾਵੇਂ ਜਿੱਥੇ ਮਰਜ਼ੀ ਲੈ ਜਾ, ਉਹਦੇ ਤੇ ਨਹੀਂ ਜਾਣਾ। ਤੇ ਉਹਦੇ ਤੇ ਉਹ ਕਿਵੇਂ ਕਿਵੇਂ ਕੀ ਹੋ ਗਿਆ
ਮੈਂ ਇੱਕ ਦਿਨ ਗਿਆ ਸੌ ਅਗਲੇ ਗੱਲ ਬਣਾਈ ਮੈਂ ਤੇ ਘਰੇ ਐਵੇਂ ਮੈਂ ਹਲ ਰਾ ਇੱਕ ਦੀ ਵੀਡੀਓ ਨਾ ਬਣਾ ਫਿਰ ਦੱਸਾਂਗੇ। ਮੈਂ ਮਛੀ ਨਹੀਂ
ਕਰੋਣਾ ਪਰ ਮੈਂ ਤੂੰ ਦੱਸ ਵੀ ਆਪਣਾ ਸੀਜ਼ਨ ਕਿਵੇਂ ਦਾ ਰਹਿ ਗਿਆ ਕੀ ਆਪਣੀ ਮਸ਼ੀਨ ਦਾ ਮਥਾੜੂ ਦਾ, ਤੂੰ ਦੱਸ ਵੀ ਤੁਹਾਡਾ ਕਿਵੇਂ ਰਹਿ ਗਿਆ
ਵਧੀਆ ਰਹੇ, ਵਧੀਆ ਰਹਿ ਗਏ।
ਨਿਆਰਾ ਹਿਰਾ ਰਹਿ ਗਿਆ।
ਯਾਰ, ਤੂੰ ਦੱਸ ਵੀ ਤੁਹਾਡਾ ਦਸ਼ਮੇਸ਼ ਵਾਲੇ ਵੇਲੇ ਆ।
ਵਧੀਆ। ਇਸਮੇ ਹਲੇ ਸੁੱਤੇ ਪਏ ਨੇ ਜੇ।
ਉਹ ਕੋ ਨਹੀਂ ਆਏ, ਉਹ ਕੋ ਨਹੀਂ ਆਏ।
ਹਾਂ,
ਪਤਾ ਨਹੀਂ ਕਿੱਧਰ ਗਏ ਚਲੇ ਉਹ ਨਹੀਂ।
ਉਹ ਤਾਂ ਡੇਢ ਹਫ਼ਤੇ ਰਹਿ ਰੂ ਗਏ, ਡੇਢ ਪੌਣੇ ਦੋ ਹਫ਼ਤੇ ਲਾਏ ਗਏ ਨੇ।
ਉਹਨਾਂ ਨੂੰ ਪੁੱਛ ਆ ਮੈਂ ਚਲਾ ਕੋਈ ਆਖਿਆ ਤੈਨੂੰ ਮੈਂ ਕਿਤੇ ਗਿਆਰਾਂ ਗਿਆਰਾਂ ਕਿਤੇ।
ਤੂੰ ਇੱਕ ਗੱਲ ਗਲਤ ਕੀਤੀ ਜਿਹੜਾ ਮੈਂ ਉੱਧਰ ਨਹੀਂ ਜਾਣਾ, ਬਾਕੀ ਤਾਂ ਤੇਰਾ ਗੱਲ ਹਾਰੇ ਸਹੀ ਨੇ, ਜਿਹੜਾ ਮੈਂ ਜੰਮੂ ਨਹੀਂ ਜਾਣਾ, ਆਹ ਗੱਲ ਗਲਤ ਕੀਤੀ ਤੂੰ।
ਹਾਂ, ਉਹ ਪਹਿਲਾਂ ਦਾ ਹੀ ਮੈਨੂੰ
ਪੰਜਾਹ ਕਿੱਲਾ ਸਾਡਾ ਇੱਥੇ ਮਾਰਾ ਮੈਂ ਬੁੱਕ ਕੀਤਾ ਹੈ, ਫਿਰ ਮੈਨੂੰ ਆਖਿਆ ਮੈਂ ਲਾਇਆ ਕਰਾਂ ਨੂੰ ਆਜੋ, ਫਿਰ ਨਹੀਂ ਜਾਂਦਾ ਤਾਂ
ਤੂੰ ਹੀ ਮੈਨੂੰ ਖਰਾਬ ਕਰਦੇ ਸੀ ਹੁੱਕੀ ਰੈਪ ਬਣਾ ਕੇ ਆਪ।
ਆਹ ਖਰਾਬ ਨਾ ਕਰਦੇ ਸੀ। ਤੇ ਤੂੰ ਜਵਾਬ ਨਹੀਂ ਦੇਣਾ ਸੀ, ਭਾਵੇਂ ਤੈਨੂੰ ਲਜਾਈਆ ਚਾਹੇ ਨਾ ਲਜਾਈਆ, ਠੀਕ ਹੈ ਨੀ ਪੰਮਿਆ? ਇੱਕ ਵਾਰ ਤਾਂ ਮੈਂ ਜਾਂਦਾ ਰਹਾਂ, ਤੂੰ ਜਵਾਬ ਨਹੀਂ ਦੇਣਾ ਸੀ ਮੈਂ ਨਹੀਂ ਜਾਣਾ।
ਉਹ ਬਿੱਟੂ ਬਿੱਟੂ, ਹੁਣ ਪਿੰਡ ਜਵਾਬ ਤੂੰ ਹੀ ਦੇਣਾ, ਸਾਡੇ ਨਾਲ ਕੋਈ ਨਾ ਗੱਲ ਕੋਈ ਹੋਈ, ਠੀਕ ਹੈ ਨਾ?
ਹੂੰ ਕਾਹਦੇ
ਤੂੰ ਕਹਿੰਦਾ ਦਸਵੇਂ ਤੇ ਰਹਿ, ਦਸਵੇਂ ਤੇ
ਜਲਦੀ ਕਰੋ ਮਾੜਾ ਜਿਹਾ, ਤੇ ਲਾ ਕੇ ਰੱਖ, ਵੱਡਾ ਕਾਣਾ ਨਾ ਤੇਰੇ ਕੋਲੇ।
ਮੂੰਹ ਵਾਂ ਠੋਕ ਦੇ ਕਿਤੇ ਤੇਰਾ ਮੈਂ ਮੈਂ
ਮੈਂ ਆਪਾਂ ਇਹ ਨਗਲੋਂ ਨਹੀਂ ਨਿਕਲਦੀ ਵੀ ਸ਼ਾਫਟ ਤੇ ਜਦੋਂ ਪੰਮੇ ਤੇ ਮੈਂ ਨਾ ਜੂੰਝਦਾ ਪਿਆ ਨਾਲ, ਪੰਮੇ ਕੋਲ ਸੱਟ ਹੀ ਨਹੀਂ ਬਣਦੀ ਵੀ ਤੇ ਜੂੰਝਦਾ ਹੈ ਨਾਲ ਆਵੇ।
ਆਰਾ ਬਾਬਾ।
ਇਹ ਤਾਂ ਤੂੰ ਟਿੰਕੀ ਹੱਟ ਲਾਈ ਨਾ
ਜਨਾ।
ਸਿੰਧੂ ਲਾਵੇ ਇਹਦੇ ਨਾਲ ਤੇ ਫਿਰ ਖੇਡ ਚ ਲੱਗਣ ਵਾਲੀ ਗੱਲ। ਸਿੰਧੂ ਨੂੰ ਫੜਾ ਤੂੰ ਇੱਧਰ ਆ।
ਰੱਖੀ, ਚੱਕੀ ਲਾਵੀਂ।
ਸੁਨਿਆਰਾ ਹੱਟ ਲਾਵੇਂ ਦਾ।
ਕਾਡਰਾ ਕੱਢੀਆਂ ਵੀ ਨਹਾਰੀਆਂ।
ਆੜਾ ਦੋ ਹੀ।
ਖੜ ਜਾ, ਖੜ, ਦਮ ਲੈ।
ਚੱਲ।
ਸਿੱਧੀ ਉਹਦਾ ਕਰ ਰਾੜ, ਫਿਰ ਨਿਕਲ ਇੱਥੇ ਕਰ।
ਚਲੋ ਜੀ।
ਖਾੜ ਜਾ ਗਰਮ ਨਹੀਂ ਤਾਂ ਕਿਹੜੇ ਪਾਸੇ ਕੋ ਜਾ ਕੇ ਨਹੀਂ ਨਾ।
ਬਸ ਤੁਰ ਗਈ, ਚੱਲ। ਇਧਰ ਅੱਧੀ ਤਾਂ ਬਾਹਰ ਆ ਗਈ। ਆ ਦੇਖੋ ਜੀ, ਤੁਹਾਨੂੰ ਆਪਾਂ ਦਿਖਾਉਂਦੇ ਆ। ਦੇਖੋ ਕਾਟਰ ਦਾ ਹਾਲਾਤ ਕੀ ਹੋਏ ਪਿਆ। ਜੇਕਰ ਆਪਣੀ ਜਗ੍ਹਾ ਤੇ ਕੋਈ ਹੋਰ ਬੰਦਾ ਆਉਂਦਾ ਤਾਂ ਸ਼ਾਫਟ ਜ਼ਰੂਰ ਬਦਲਿਆ ਜਾਂਦੀ। ਅਸੀਂ ਬਾਕੀ ਦੇ ਕੋਲ ਸੀਜ਼ਨ ਲਵਾ ਲਿਆ। ਦੇਖ ਲਓ ਕਿੱਥੋਂ ਐਮਪੀ ਚੱਲੀ। ਐਮਪੀ ਇਹ ਰਾਜਸਥਾਨ ਆ ਕੇ ਕੰਮ ਖਰਾਬਾ ਕਰਨ ਲੱਗ ਗਈ ਸੀ ਹੌਲੀ ਹੌਲੀ। ਤੇ ਇਹਦਾ ਫਿਰ ਆਪਾਂ ਯਾਨੀ ਕਿ ਕਾਟਰ ਮਾਲ ਭਰਾ ਭਰਾ ਕੇ ਇਦਾਂ ਕਰ ਕਰਾ ਕੇ, ਯਾਨੀ ਕਿ ਦੋ ਦਿਨ ਬਾਅਦ ਇਹਨੂੰ ਆਪਾਂ ਨੂੰ ਸੈੱਟ ਕਰਨਾ ਪੈਂਦਾ ਸੀ ਸ਼ਾਫਟ ਨੂੰ ਵੀ ਕਾਟਰ ਮੋਟੀ ਕਰਾ ਕਰੂ ਕੇ ਆਪਾਂ ਸੀਜ਼ਨ ਲਾਤਾ ਜਿਵੇਂ ਵੀ ਲੱਗਿਆ ਆਪਣੇ ਕੋਲੋਂ।
ਇਹ ਸ਼ਾਟ ਨਿਕਲਦੀ ਆਈ ਨੂੰ ਮੈਨੂੰ ਲੱਗਦਾ।
ਕੀ ਨੂੰ
ਇੱਧਰ ਨੂੰ।
ਤੇਰੇ ਕੀ ਸਬੂਤ ਹੈ?
ਤੁਰ ਤਾਂ ਪਈ, ਤੁਰ ਪਈ।
ਖੜੇ ਹੁਣ ਤੁਰੀ ਮੜੀ ਜੀ।
ਸਹੀ ਖੜੀ ਕੇ ਤੋਰ ਪਈ।
ਤੇ ਜਿਹੜੇ ਦੋ ਬੈਲਟਾਂ ਕਾਲੀਆਂ ਨੇ ਉਹ
ਤੇ ਪਿਚਾਲ ਐ ਨਾੜ ਖੋਲ ਕੇ ਵਿੱਚ ਛੈਣੀਆਂ ਮਾੜੀ ਠੋਕ ਲੈਂਦਾ ਨਾ, ਖੁੱਲੀ ਇਹਨੇ ਮਾੜੇ ਨਾਲ ਨਿਕਲਣਾ ਨਹੀਂ।
ਉਹ ਨਾ ਲਾ ਯਾਰ,
ਵੇਲਾ
ਉਹ ਨਾੜ ਖੋਲ ਕੇ
ਜਾਣਾ ਯਾਰ।
ਉਹ ਲਾਣੇ ਉਹ ਟਾਈਮ ਕੰਮ ਹੈ, ਕੰਮ ਹੈ।
ਗਰਮ ਪਤਾ ਕਿੰਨੀ ਰਾੜ ਹੋਈ।
ਗਰਮ ਤਾਂ ਹੈਗੀ ਤੇ ਉਹਨੂੰ ਉਹ ਫੜ ਕੇ ਰੱਖ।
ਮੈਂ ਧੁੱਪੇ ਕਿੱਥੇ ਚੱਕ ਲਾਂ।
ਤੂੰ ਇਸ ਨੂੰ ਫੜ ਥੋੜਾ, ਇਧਰ ਆਵੀਂ ਓਏ, ਇਧਰ ਫੜ, ਨਿਕਲ ਜਾਣੀ ਹੈ, ਤੂੰ ਫੜ ਥੋੜਾ ਕਰੀ।
ਉਹ ਨਹੀਂ ਨਿਕਲਦੀ।
ਇਹ ਛੱਡੀ ਖੜੇ ਨੇ।
ਮੰਮੀ ਕੋਲ ਕੀ ਹੱਡ ਨਹੀਂ ਸੀ।
ਇਹ ਨਿਕਲਣੀ ਸ਼ਾਟ ਆਈ ਨੂੰ ਇੱਧਰ ਨੂੰ।
ਕੀ ਨੂੰ? ਨਹੀਂ ਨਹੀਂ, ਉਧਰ ਨਿਕਲੇ ਦੀ,
ਇਹ ਉਹ ਹੋਈ ਗਾ ਜਾਂ ਟੁੱਟੇ ਨਹੀਂ
ਉਧਰ ਹੀ ਪਾਈ ਦਾ ਅੱਗੇ ਵੀ ਆਪਾਂ।
ਤੇ ਡੈਕਸ਼ਨਾਂ ਨਹੀਂ ਪੈਣ ਟੁੱਟੇ ਹੋਈ।
ਹਾਂ,
ਕਿਹੜਾ
ਕੋਈ ਨਹੀਂ।
ਥੋੜਾ ਇਤਨਾ ਹੀ ਜਨਾ ਜੰਕਸ਼ਨ ਬੈਰਿੰਗ ਪਾਏ ਸੀ ਇਹਦੇ ਨਾਲ।
ਮੇਰੇ ਆਣ ਜਾਲੀਆਂ ਜਿਹੜੀ ਵਿੰਗੀਆਂ ਕੀਤੀ ਬੈਠੇ ਜਵਾਨ, ਦੋ ਕੁ ਮਾਰੇ ਉਦੋਂ ਸੌਂ ਹੀ ਗਿਆ ਜਾ ਕੇ।
ਮੈਨੂੰ ਤਾਂ ਇਹੀ ਨਿਕਲਦਾ ਹੁੰਦਾ।
ਹੈਂ, ਪੈਗ ਲੱਗਾ ਨਾ ਤੇ ਆਂਦਾ ਸੀ ਇਹਨੂੰ ਕਰ ਵਾਲਾ ਉਰਲੇ ਨੂੰ ਵੀ।
ਉਹ ਨਹੀਂ ਲੱਗੀ।
ਆਪਾਂ ਜੀ ਤੁਹਾਨੂੰ ਇਹਦਾ ਏਰੀਆ ਦੱਸਦੇ ਹਾਂ ਮਥਾੜੂ ਨੇ ਕਿੰਨਾ ਵੱਢਿਆ ਇਸ ਸਾਲ ਸੀਜ਼ਨ 'ਚ, ਯਾਨੀ ਕਿ ਆਪਾਂ ਇੱਥੋਂ ਪੰਜਾਬ ਦਾ ਤੁਹਾਨੂੰ ਦੱਸਦੇ, ਬਾਹਰ ਦਾ ਤਾਂ ਤੁਹਾਨੂੰ ਨਹੀਂ ਆਪਾਂ ਦੱਸਦੇ। ਪੰਜਾਬ ਦਾ ਜੀ ਇਹਨੇ ਵੱਢਿਆ ਜੀ ਢਾਈ ਤੋਂ ਪੌਣੇ ਤਿੰਨ ਸੌ ਦੇ ਵਿੱਚ ਵਿੱਚ ਵੱਢਿਆ, ਯਾਨੀ ਕਿ ਦੋ ਸੌ ਸੱਠ ਕਿੱਲੇ ਹੋ ਜਾਣਾ, ਸੱਤਰ ਹੋ ਜਾਣਾ, ਢਾਈ ਸੌ ਹੋ ਜਾਣਾ, ਇਹ ਇਹੀ ਕੁਝ ਵੱਢਿਆ ਜੀ ਇਹਨੇ ਮਥਾੜੂ ਨੇ।
ਕਾਲੀਆਂ ਦੇ ਪਾਈ ਜਾਂਦੇ ਨੇ।
ਤੇ ਇਹਨਾਂ ਬਾਰੇ ਤੁਹਾਨੂੰ ਆਪਾਂ ਕੱਲ੍ਹ ਨੂੰ ਦੱਸਾਂਗੇ ਜੀ ਇਹ ਦੋਨਾਂ ਮਸ਼ੀਨਾਂ ਬਾਰੇ। ਪਰਲੀ ਬਾਰੇ ਤਾਂ ਫਿਰ ਲਾਸਟ ਤੇ ਦੱਸਾਂਗੇ ਕਿ ਉਹਨੇ ਏਰੀਆ ਬਹੁਤ ਵੱਢਿਆ ਦਸ਼ਮੇਸ਼ ਨੇ, ਉਹਦੇ ਬਾਅਦ ਲਾ ਬਾਅਦ ਵਿੱਚ ਦੱਸਾਂਗੇ। ਕੱਲ੍ਹ ਨੂੰ ਇਹਦੇ ਬਾਰੇ ਇਹਦਾ ਦੱਸਾਂਗੇ ਕਿੰਨਾ ਏਰੀਆ ਵੱਢਿਆ। ਤੇ ਅੱਜ ਜੀ ਇਹਦਾ ਆਪਾਂ ਪੌਣੇ ਤਿੰਨ ਦੋ ਢਾਈ ਤੇ ਪੌਣੇ ਤਿੰਨ ਦੇ ਵਿੱਚ ਵੱਢਿਆ ਜੀ ਇਹਨੇ।
ਉਹਦਾ ਘਰ ਹੈ, ਉਹਦੇ ਬੰਦੇ ਪਤਾ ਕਿੰਨਾ ਵੱਡਾ ਹੈ?
ਕਿੰਨਾ?
ਉਹਨੇ ਸਾਢੇ ਤਿੰਨ ਸੌ ਵੱਡਾ ਬੰਦੇ ਦਾ, ਇਹਨੇ ਥੱਕੇ ਪਏ ਨੇ।
ਉਹ ਆਂਦੇ ਭੂਤ ਆ ਗਿਆ।
ਹਾਂ, ਥੱਕੇ ਪਏ ਨੇ, ਆਏ ਨਹੀਂ ਹੁਣ।
ਹੈਂ? ਆਹ ਨਹੀਂ, ਬੰਦਿਆਂ ਦੇ ਭੂਤ ਆ ਗਏ ਨੇ, ਭੂਤ।
ਤੇ ਇਹ ਕਹਿ ਲੈ ਉਹ
ਇਹ ਉਹ ਮਸ਼ੀਨ 'ਚ ਭੂਤ ਲੈ ਨਾਂ ਲੈਂਦੇ ਆ ਜੀ ਉਹਦੇ, ਮ- ਦਸ਼ਮੇਸ਼ ਨਾਂ ਲੈਂਦੇ ਤੇ ਭੂਤ ਹੀ ਗਿਆ ਵੀ ਸਾਨੂੰ ਡਰਾਉਂਦੇ ਆ ਰਾਤ ਨੂੰ।
ਉਹ ਚਾਹੀਦਾ ਯਾਰ।
ਉਹ ਸਾਹਮਣੇ ਖੜੀ ਆ ਦਸ਼ਮੇਸ਼।
ਇਹ ਤਿੰਨ ਪੈਪਰਾਂ 'ਚ ਰੱਖੀ ਬੈਠੇ ਸੀ।
ਹੂੰ,
ਤਿੰਨ ਪੈਪਰਾਂ 'ਚ ਰੱਖੀ ਬੈਠੇ ਸੀ।
ਕੌਣ ਹੈ?
ਦੋ ਸਾਡੇ ਕੋਲ ਸੀ।
ਤੁਸੀਂ? ਮੈਂ ਦਸ਼ਮੇਸ਼ ਵਾਲੇ, ਉਹਨਾਂ ਤੇ ਇੱਕ ਵੀ ਨਾ ਹਾਰੇ ਕੱਢ ਲੈਂਦੇ ਤੁਸੀਂ।
ਉਹ ਆ ਵਿੱਚ ਰੱਖ ਕੇ ਨਹੀਂ।
ਵਜਨ ਹੀ। ਚੱਲ ਹੁਣ ਕੱਢ, ਹੁਣ ਨਿਕਲੇਗੀ ਸ਼ਾਟ। ਮੈਂ ਵੈਸੇ ਤਾਂ ਥ੍ਰੈਸ਼ਰ ਵਿੱਚ ਤਾਂ ਰੈਲੀ ਹੋਣੀ ਹੈ, ਬੈਰਿੰਗ ਵਿੱਚ ਟਾਈਟ ਹੋਵੇਗੀ।
ਤੂੰ ਨਾ ਥ੍ਰੈਸ਼ਰ ਦਾ ਕਰ।
ਖਿੱਚ ਕਰਾ।
ਕੀ?
ਉਹ ਕੱਢ, ਉਹ ਖੋਲ ਤੇ ਨਾ ਉਹ ਹੀ ਚੜਾ ਦੇ
ਕੀ? ਯਾਰ ਤੋਣੀ ਨਹੀਂ ਯਾਰ।
ਇੱਕ ਵਾਰੀ ਪਾਣੀ ਮਾਰ ਲਾਂਗੇ ਨਾ।
ਹਾਂ।
ਜੋ ਕੱਲ ਨੂੰ ਠੱਲਾਂਗੇ ਨਾ ਇੱਥੇ,
ਪਾਰ ਆਂਦੇ।
ਕੀ?
ਹੈਂ?
ਕੱਲ ਨੂੰ ਠੱਲਾਂਗੇ, ਤੂੰ ਤਾਂ ਵਿੱਚ ਰੱਖ ਦੇ ਥ੍ਰੈਸ਼ਰ, ਧੋ ਕੇ ਠੱਲਾਂਗੇ,
ਹਾਂ ਹਾਂ, ਉਧਰ ਆ
ਹਾਂ,
ਉਹ ਮਤਾ ਹੈ ਛਾਟ ਲੈ ਵੀ
ਉਹਦੇ ਵਿੱਚ ਰੱਖ ਦਾਂਗੇ।
ਸ਼ਾਵਰ ਤਾਂ ਆ ਜੇ ਦੀ, ਸ਼ਾਵਰ ਦਾ ਟੈਨਸ਼ਨ ਨਾ ਲੈ।
ਕੀ?
ਹੁਣ ਰਗੜ ਤਾਂ ਪਾ ਨਹੀਂ ਪੱਲਾ ਤਾਂ ਹੀ ਟਾਇਰ ਲੱਗੇ ਦਾ।
ਕੀ? ਪੁੱਛ।
ਹੂੰ,
ਮੈਂ ਤਾਂ ਨਹੀਂ
ਚੱਲ ਲੈ ਲਾ।
ਨਹੀਂ,
ਫਿਰ ਹੁਣ
ਰੱਖਣਾ।
ਟਾਇਰ ਦੇ ਦੋ ਨਟ ਲਾ ਦੇ ਤੁਸੀਂ ਭਾਵੇਂ ਹੁਣ, ਭਾਵੇਂ ਟਾਇਰ ਲਾ ਦੇ, ਹੁਣ ਇਹ ਪੱਲੇ ਲੋੜ ਹੀ ਨਹੀਂ ਗੀ ਆਪਾਂ ਨੂੰ।
ਉਹ ਵਿੱਚ ਬੜੇ
ਕੀ ਪਤਾ ਆਪਾਂ ਕਿਹੜਾ ਵੇਖਾ ਹੈ।
ਤੂੰ ਆਪ ਲਾ ਹੱਟ।
ਉਹਨੇ ਆਪ
ਉਹ ਯਾਰ ਲੱਕੜ ਥੋੜਾ ਵੇ।
ਉਹ ਕੋਈ ਚੁੱਕ ਹੀ ਲਗਿਆ ਵੱਡਾ ਖਾਣਾ। ਲੈ ਹੁਣ ਦੱਸ, ਤੁਸੀਂ ਅ, ਕੰਮ ਕਰ ਲਓ ਤਾਂ ਬਸ ਫਿਰ ਭਾਵੇਂ। ਹੁਣ ਦੱਸ, ਹੁਣ ਤੁਰੀ ਕਿ ਨਹੀਂ?
ਹੂੰ,
ਹੈਂ, ਮੰਨਦਾ ਨਾ, ਮੰਨਦਾ ਕਿ ਨਹੀਂ?
ਚੱਲ ਹੁਣ ਨਾ।
ਹਾਂ। ਚੱਲ ਫਿਰ ਆਖਣਾ ਜੰਮੂ ਨਹੀਂ ਜਾਣਾ ਮੈਂ।
ਚਲੋ
ਖੜ ਜਾ, ਚੱਲ ਠੋਕ।
ਹੁਣ ਕਿਲਾ ਮਾਰ ਲਾ।
ਤੇ ਇਧਰ ਆ, ਫੜ ਕੇ ਰੱਖ ਇਹਨੂੰ, ਇਹ ਆ ਪੈਪ ਨੂੰ।
ਕਿੰਨੂੰ?
ਇਹ ਕੀ ਕਿੰਨੇ ਜੋ ਜੋ ਹੁਣ ਪੈਸੇ?
ਨਿੱਕੇ ਥੌੜੇ ਨਾਲ
ਆੜੀ ਦੇ
ਪੱਚੀ ਹਜ਼ਾਰ।
ਨਹੀਂ, ਇਹ ਪੱਚੀ ਨਹੀਂ, ਅੱਗੇ ਯਾਰ ਹੈ।
ਹੂੰ,
ਇਹ ਕਿ ਅੱਠ ਸੌ ਲਿਆ ਸੀ ਪਤਾ
ਕਾਹਦਾ ਕਾਹਦਾ ਕਾਹਦਾ?
ਜੋ ਜੋ ਨਹੀਂ।
ਅੱਠ ਸੌ ਦਾ ਦਿਹਾੜੀ।
ਹੈ?
ਪੁਰਾਣੀ ਗੱਲ ਹੈ, ਐਮਪੀ ਵਾਲੀ
ਐਵੇਂ ਖਿੰਜੀ ਜਾਂਦੇ ਕੁੱਤੇ ਦਾ।
ਇਹ ਦੱਸਣਾ ਪੈਂਦਾ। ਇਹ ਆਂਦਾ ਕਦੇ ਨਾ ਸ਼ਾਟ ਉਧਰ ਨਿਕਲਣੀ, ਕਦੇ ਨਾ ਉਧਰ ਨਿਕਲਣੀ ਹੈ।
ਆ ਫੜੀ।
ਪੰਮਾ ਫੋਰਮੈਨ।
ਆਏ ਇੱਧਰ ਫੜੀ ਇਹਨੂੰ।
ਜਾ
ਕਿੰਨੂੰ?
ਇਹਨੂੰ ਫੜ, ਮੈਂ ਉੱਧਰ ਜਾਣਾ।
ਛੱਡ ਦੇ।
ਹੈ। ਬੈਰ ਕਰਨਾ ਹੈ
ਐਤਕੀ ਜੀ ਆਪਾਂ ਨੂੰ ਐ ਲੱਗਦਾ ਸੀ ਕਿ ਕਿਵੇਂ ਸੀਜ਼ਨ ਮੰਦਾ ਹੀ ਰਹੂਗਾ, ਬਾਕੀ ਸੀਜ਼ਨ ਤਕਰੀਬਨ ਠੀਕ ਹੀ ਰਹਿ ਗਿਆ। ਵੀ ਉਹ ਗੱਲ ਨਹੀਂ ਕਿ ਅਸਲੋਂ ਹੀ ਵੀ ਆਪਾਂ ਨੂੰ ਪੱਲਿਓਂ ਵਾਲੀ ਗੱਲ ਹੈ ਵੀ, ਯਾਨੀ ਕਿ ਆਪਣਾ ਏਰੀਆ ਥੋੜਾ ਜਿਹਾ ਇੱਕ ਮਸ਼ੀਨ ਨੇ ਘੱਟ ਵੱਢਿਆ। ਉਹ ਤੁਹਾਨੂੰ ਦੱਸਾਂ ਕਿਹੜੀ ਨੇ ਵੱਢਿਆ। ਉਹਦਾ ਚੱਕ ਰੱਖ, ਉੱਪਰ ਚੱਕ
ਰੋ ਤੇ।
ਕਿੰਨੂੰ?
ਸ਼ਾਫਟ ਨੂੰ, ਇਹਨੂੰ ਅਹ, ਜਿਹੜੇ ਲਾਈ ਖੜਾ ਜ਼ਿਆਦਾ ਨਾ ਚੱਕ।
ਇਸ ਤਰ੍ਹਾਂ।
ਹਾਂ, ਇੱਥੇ ਸਿੱਧਾ ਕਰਕੇ ਰੱਖ।
ਚਲੋ ਜੀ।
ਆ ਦੇਖੋ ਜੀ, ਆਪਣੇ ਡਰਾਈਵਰ ਇੰਨੇ ਚੰਗੇ ਆ ਵੇਲੇ ਮਸ਼ੀਨ ਦੀ, ਕਹਿੰਦੇ ਆਪਾਂ ਹੁਣੇ ਫਿਕਰ ਢਾਈ ਚਲੀ ਰਿਪੇਅਰ ਕਰਾਈ ਚਲੀ ਟਾਈਮ ਨਾਲ ਹੀ, ਬਾਅਦ ਵਿੱਚ ਖੱਜਲ ਖੁਆਰ ਹੋਵਾਂਗੇ। ਬੱਸ ਕਰ ਨਾਬ ਦੇ ਉੱਤੇ ਠੋਕੀ ਜਾਂਦੇ।
ਆ ਗਈ।
ਹੋਰ
ਇਧਰ ਖਿੱਚੀ ਵਾ ਮੈਂ ਉਹ ਸ਼ਾਟ।
ਜਾ ਉਦੋਂ ਖਿੱਚ। ਦੇਖ ਲਓ ਜਾਂਦਾ ਫਲੈਟ ਦੇਖ ਲਓ ਕਿੰਨਾ ਹੋ ਗਿਆ, ਕਿੰਨੇ ਸੇਨ ਹੋ ਗਿਆ। ਇੰਨਾ ਭਾਵੇਂ ਉਦੋਂ ਟਾਈਮ ਲੱਗਣਾ ਸੀ ਆਪਣਾ ਨਾ, ਸ਼ਾਫਟ ਬਦਲਣ ਲੱਗਿਆ ਹਨਾ। ਟਾਇਰ ਲੈਣਾ ਸੀ ਤੇ ਸ਼ਾਫਟ
ਕੰਮ ਦੋ ਘੰਟੇ ਦਾ ਸੀ।
ਉਹ ਆ ਵੀ ਆ ਸਕਦਾ ਤੇ ਦਿਹਾੜੀ ਉੱਥੇ ਲੱਗਣੀ ਆ, ਉਹ ਨਹੀਂ ਲੱਗਣੀ ਉੱਥੇ ਦੁਕਾਨ ਤੇ।
ਕਿਹੜੀ ਕਿੱਥੇ ਉਹ ਅਸੀਂ ਆਪ ਤਿਆਰ ਕਰਨੀ ਪਹਿਲੇ, ਸ਼ਾਫਟ ਫਿਰ ਖੋਲੀ ਆ ਕੇ।
ਆ ਤਾਂ
ਇਵੇਂ ਤਾਂ ਅਸੀਂ ਫਿਰ ਲਾਈਏ ਤੁਹਾਡੇ ਦਰ, ਫਿਰ ਤਾਂ ਅਸੀਂ ਪੰਜਾਂ ਦੇ ਤਿਆਰ ਕਰਾਂਗੇ। ਅਸੀਂ ਕੰਮ ਪਹਿਲੋਂ ਕਰੀਦਾ ਜਿਹੜਾ ਅਸੀਂ ਆਪ ਜਿਹੜਾ ਆਪ ਕਰਨਾ ਹੁੰਦਾ ਨਾ, ਉਹ ਅਸੀਂ ਪਹਿਲੋਂ ਕਰੇ।
ਸਾਰੀ ਜਾਂਦੀ ਤਾਂ ਫੇਰ ਆ।
ਪਹਿਲਾਂ ਮੈਂ ਸ਼ਾਫਟ ਬਣਾਉਣੀ ਸੀ ਤੇ ਫਿਰ ਦਿਹਾੜੀ ਥੋੜ੍ਹਾ ਲੱਗਦੀ ਇਹਦੇ ਤੇ। ਇਹ ਕਿੰਨੇ ਨਾਭਾ ਹੁੰਦੇ, ਮਹਾਰੀ ਥੋੜ੍ਹਾ ਸ਼ਾਫਟ ਰਗੜਨੀ ਪੈਂਦੀ ਹੈ। ਆ ਰਾੜਾ ਲਾ ਦੇ ਨਾਲੋਂ, ਰਾੜਾ ਖੋਲ ਦੇ।
ਇਹਨੂੰ ਕਿੱਥੇ ਕਰੀਏ?
ਅਰੇ ਕੱਢ ਦੀ ਨਾ।
ਇਹ ਵੀ ਸ਼ਾਫਟ ਮਤਲਬ ਪੰਮਾ ਆਪਾਂ ਤਿਆਰ ਹੀ ਕਰਾਈ ਅੱਗੇ ਹਨਾ, ਕਰਾਈ ਹੈ ਨਾ, ਨਵੀਂ ਤਾਂ ਨਹੀਂ ਪਾਈ ਆ ਸਿੰਧੂ, ਤਿਆਰ ਕਰਾਈ ਹੈ ਨਾ।
ਹੂੰ। ਇਹ ਕਰਾਈ ਉਹ
ਨਵੀਂ ਪਾਈ, ਨਵੀਂ ਪਾਈ, ਨਵੀਂ ਪਾਈ ਸੀ ਸ਼ਾਫਟ ਦੀ ਵੇਚ ਆਏ ਆ।
ਨਾ ਆਹ ਚੂੜੀਆਂ ਕਢਵਾਈਆਂ ਨੇ ਤੇ ਫਿਰ ਚੂੜੀਆਂ ਇਹ ਤੇ ਆਂਦੀਆਂ ਨਹੀਂ ਇਹੋ ਹੀ ਤਾਂ।
ਕਿਹੜੀਆਂ?
ਆਹ ਚੂੜੀਆਂ ਤਾਂ ਆਂਦੀਆਂ ਨਹੀਂ ਸ਼ਾਫਟ,
ਤੇ ਨੌ ਨੰਬਰ ਇਹੋ ਆਂਦੀ ਨੇ, ਹੋਰ ਕਿਹੜੀਆਂ ਆਂਦੀਆਂ ਨੇ?
ਇਹ ਥੋੜਾ ਆਂਦੀਆਂ ਨੇ ਨਾ।
ਇਹੋ ਆਂਦੇ ਨੌ ਨੰਬਰ ਆ। ਆਪਾਂ ਰਗੜੀ ਨਹੀਂ ਸ਼ਾਫਟ
ਤੇ ਉਹਦੇ ਵੀ ਨੌ ਨੰਬਰ ਏ, ਉਹਦੇ ਹੋਰ ਏ।
ਆ ਸ਼ਾਫਟ ਨਹੀਂ ਸੀ ਰਗੜੀ ਹਾਰੀ ਹਾਰੀ ਰਗੜੀ ਸੀ ਵੇਖ ਤਾਂ ਹੈ।
ਆਹੋ, ਕਿੰਨੀ ਕਿੰਨੀ ਕੁ ਰਗੜੀ ਕਿਤੇ ਥੋੜੀ ਥੋੜੀ ਰਗੜੀ ਏ ਤੂੰ ਆਹੋ ਕਿਹੜੀ?
ਆ ਇੱਥੋਂ ਲਾ ਕੇ ਇੱਥੋਂ ਤੱਕ, ਆ ਇੱਥੋਂ ਤੱਕ ਹਾਰੀ, ਇਧਰੋਂ ਆ ਇੱਥੋਂ ਲਾ ਕੇ ਇੱਧਰ ਰਗੜੀ।
ਆਹੋ, ਹੁਣ ਚੌੜੀ ਕਾਟਰ ਚ ਲਿਆਵਾਂਗੇ ਯਾਰ ਸ਼ਾਫਟ। ਚੰਗਾ ਪੰਮਿਆ, ਪੱਲੇ ਦੀ ਚੌੜੀ ਕਾਟਰ ਹੋਵੇ, ਇਹ ਚ ਕਾਟਰ ਨਾਲ ਛੇਤੀ ਖਰਾਬ ਹੋ ਜਾਂਦੀ ਹੈ।
ਇਹ ਲਿਆਓ ਤਾਂ ਫਿਰ ਨੇੜੇ ਇਹਦੇ ਦਾ ਪਤਾ ਲੈਣਾ।
ਥੱਲੇ ਲਾਉਣਾ ਜਾਣਾ। ਮੇਰੀ ਗੱਲ ਸੁਣ, ਇੱਧਰ ਅੱਛੇ ਕੰਡ ਲਾ ਮਗਰ, ਕੰਡ ਨਾਲ ਚੁੱਕ ਲੈ, ਚੁੱਕ ਹੀ ਲੈਂਦੇ ਡਰਾਈਵਰ, ਪੰਮਾ ਚੁੱਕ ਲੈਦਾ।
ਨਹੀਂ ਕਾਂਡਣਾ ਚੁੱਕ
ਹੈਂ,
ਫੌਜੀ ਪੰਮੇ ਨੂੰ ਵੇਖ ਕੇ ਆਂਦੇ ਐ।
ਦਵਾਈ ਵੀ ਨਹੀਂ ਕਿਸੇ ਦਵਾਣੀ ਬਾਜ ਬਾਰੀ ਨੂੰ ਕਿਸੇ ਦਵਾਣੀ।
ਹਾਂ,
ਇਹ ਥੱਲੇ ਕਰ ਇਹਨੂੰ, ਓਏ
ਕਿ ਹੁੱਕੇ ਹੁੱਕੀ ਕਹਿ ਚੱਕਰ ਕੇ ਸਿੱਧੋ ਦਾ ਰਹਿ ਲੈ ਪੈਸੇ ਹੁੱਕੇ ਵੇ ਲੱਗੇ,
ਥੱਲੇ ਕਰ, ਥੱਲੇ ਬਸ ਪਾ ਬੈੱਡ ਦੇ ਉੱਤੇ, ਇੱਥੇ ਪਾ।
ਪੈਸੇ ਹੁੱਕੇ ਵੇ ਲੱਗੇ।
ਫੌਜੀ ਪੰਮੇ ਨੂੰ ਵੇਖ ਕੀ ਆਂਦੇ ਉੱਥੇ?
ਓਏ ਬਾਸ ਕੱਢਣਾ ਲਾ ਲਾ ਯਾਰ,
ਉਹ ਲੈ ਲੈ ਇੱਕ ਕੰਬਾ ਇੱਕ।
ਕੀ ਕਰਦਾ ਬੈੱਡ ਤੋੜਨਾ ਹੀ ਐ ਤੇ ਹੋਰ ਕੀ ਹੋ ਜਾਣਾ।
ਉਹ ਨਹੀਂ ਟੁੱਟਦਾ ਤੇ ਉਹਦਾ ਖਿੱਚ ਲੈਂਦਾ ਉੱਤੋਂ ਅੱਗੋਂ
ਤੂੰ ਵੀ ਹੱਥ ਤੇ ਪਵਾ, ਜਗ੍ਹਾ ਹੈਗੀ ਏ।
ਹੱਥ ਨਾਲ ਜਗ੍ਹਾ ਨਹੀਂ ਕੋਈ ਗਏ।
ਪੰਮਾ ਖਰ ਕੱਲਾ ਹੀ ਚੱਕ ਕੇ ਲਾਊ, ਪਤਾ ਨਹੀਂ।
ਉਹਦਾ ਵੀ ਜਿਹੜਾ
ਕੰਬਾ
ਥੱਲੇ ਕਰ ਤੁਕਲਾ।
ਆ ਗਿਆ, ਆ ਗਿਆ, ਆ ਗਿਆ।
ਅਰੇ ਮੈਂ ਚੁੱਕ ਕੇ
ਬਿੱਲੂ ਹੱਥ ਲਵਾਈਆਂ ਨਾਲ ਇਹਦੇ। ਹਾਂ ਹਾਂ, ਚੱਕੀ ਉੱਤੇ ਹੱਲਾ ਹੀ ਕੋਈ ਨਹੀਂ।
ਹੱਥ ਪਾ ਲੈਣ। ਪਾਓ ਜ਼ੋਰ ਹੈ, ਇਹ ਕਾਂਟਰਾ ਫਿਰ ਤੋੜਦਾ ਇੱਕ।
ਬਾਹਰ ਨਿਕਲ ਗਿਆ, ਬਸ ਹੋ ਗਈ।
ਇਹਦੇ ਚਕਾਇਆ ਨਹੀਂ ਜਾਂਦਾ ਤੇ।
ਬਾਹਰ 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 ਬਾਹਰ।
ਪੱਠੇ ਤੋਂ ਔਖਾ ਹੋਇਆ।
ਓਏ ਮੈਂ ਉੱਤੇ ਪਾਈਪਾਂ ਵੱਜਿਆ ਜੇ, ਥੱਲੇ ਲਾੜ ਲਾ ਲੈ ਜੀ।
ਆ ਫੱਟੀ ਵੀ ਡਬਲ ਕੀਤੀ ਪਈ ਏ।
ਫਿਰ ਪੈਪ ਫੜਾ ਪੰਮਿਆ,
ਛੱਡ ਦੇ ਨੋ, ਛੱਡ ਦੇ।
ਇਹਦੇ ਉੱਤੇ ਲਾ।